ਦੀ ਗ੍ਰੇਟੀ ਧੰਨਵਾਦ ਮੇਰੇ ਨਾਲ ਸਾਡੇ ਸਾਥੀ ਡਾਕਟਰ ਸਨੀ ਆਲੂ ਵਾਲੀਆ ਜੀ ਸੀਵਰੇਜ ਬੋਰਡ ਦੇ ਚੇਅਰਮੈਨ ਔਰ ਗੁਰਦੇਵ ਲਖਣਾ ਜੀ ਸਾਡੇ ਸਟੇਟ ਸਕੱਟਰੀ ਇਹ ਮੌਜੂਦ ਨੇ ਸਾਥੀਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਤਕਰੀਬਨ ਅੱਜ 20 22 25 ਦਿਨਾਂ ਤੋਂ ਇੱਕ ਬੜੀ ਵੱਡੀ ਮੁਹਿੰਮ ਹੈ ਜਿਹੜੀ ਉਹ ਚੱਲ ਰਹੀ ਹੈ ਨਸ਼ਿਆਂ ਦੇ ਖਿਲਾਫ ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਪਿਛਲੇ ਸਰਕਾਰਾਂ ਦੀ ਪੁਸ਼ਤਪਨਾਹੀ ਦੇ ذریعے ਜੋ ਨਸ਼ਿਆਂ ਦਾ ਕਾਰੋਬਾਰ ਪੰਜਾਬ ਦੇ ਘਰ ਘਰ ਦੇ ਵਿੱਚ ਪਹੁੰਚਿਆ ਉਹ ਤੋਂ ਸਮੁੱਚੀ ਪਾਰਟੀ ਸਮੁੱਚੀ ਸਾਡੀ ਲੀਡਰਸ਼ਿਪ ਬੜੀ ਚਿੰਤਤ ਰਹੀ ਹੈ ਤੇ ਉਸੇ ਦਾ ਇੰਪੈਕਟ ਅੱਜ ਇਹ ਹੋ ਰਿਹਾ ਹੈ ਕਿ ਜਿੰਨੀ ਸ਼ਕਤੀ ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ ਪਿਛਲੇ ਦਿਨਾਂ ਦੇ ਵਿੱਚ ਉਹਦੇ ਉਹਦੀ ਵਜ੍ਹਾ ਕਰਕੇ ਜੋ ਡਰਗ ਸਮਗਲਰ ਸੀਗੇ ਪੈਡਲਰ ਸੀਗੇ ਉਹ ਅੱਜ ਪਿੰਡਾਂ ਦੇ ਵਿੱਚ ਆਪਣੇ ਘਰਾਂ ਨੂੰ ਤਾਲੇ ਮਾਰ ਕੇ ਜਿੰਦਰੇ ਮਾਰ ਕੇ ਉਹ ਫਰਾਰ ਨੇ ਬਹੁਤ ਸਾਰੇ ਨੇ ਜਿਹੜੇ ਫੜੇ ਗਏ ਨੇ ਕਈ ਪੁਲਿਸ ਐਨਕਾਊਂਟਰਾਂ ਦੇ ਵਿੱਚ ਜ਼ਖਮੀ ਵੀ ਹੋਏ ਨੇ ਤੇ ਇਹਦਾ ਨਤੀਜਾ ਇਹ ਨਿਕਲਿਆ ਕਿ ਪਿਛਲੇ 1 ਮਹੀਨੇ ਦੇ ਵਿੱਚ ਜਦੋਂ ਦੀ ਅਸੀਂ ਇਹ ਕੈਂਪੇਨ ਸ਼ੁਰੂ ਕੀਤੀ ਹੈ 1 ਮਾਰਚ ਤੋਂ ਉਦੋਂ ਤੋਂ ਜੋ ਕ੍ਰਾਸ ਬਾਰਡਰ ਜੋ ਸਮਗਲਿੰਗ ਹੋ ਰਹੀ ਸੀ ਕਿ ਡਰੋਨ ਦੇ ਜ਼ਰੀਏ ਪਾਕਿਸਤਾਨ ਬਾਰਡਰ ਤੋਂ ਪੰਜਾਬ ਦੇ ਵਿੱਚ ਉਹਦੇ ਵਿੱਚ ਵੱਡੇ ਪੱਧਰ ਦੇ ਉੱਪਰ ਗਿਰਾਵਟ ਹੈ ਜਿਹੜੀ ਉਹ ਆਈ ਹੈ ਕਿਉਂਕਿ ਉਹਨਾਂ ਨੂੰ ਪਾਕਿਸਤਾਨ ਵਾਲਿਆਂ ਨੂੰ ਇਹਨਾਂ ਡਰੱਗ ਸਮੱਗਲਰਜ਼ ਨੂੰ ਹੁਣ ਚਿੰਤਾ ਇਹ ਸਤਾਰੀ ਹੈ ਕਿ ਜਦੋਂ ਇੱਥੇ ਕੋਈ ਚੱਕਣ ਵਾਲਾ ਹੀ ਨਹੀਂ ਮਿਲ ਰਿਹਾ ਤੇ ਉਹ ਉਹਦੀ ਵਜ੍ਹਾ ਕਰਕੇ ਸਪਲਾਈ ਦੀ ਵੀ ਰਿਡਕਸ਼ਨ ਹੋਈ ਹੈ ਤੇ ਜੇ ਕੋਈ ਕਰਨੀ ਕੋਸ਼ਿਸ਼ ਵੀ ਕਰਦੇ ਤੇ ਫਿਰ ਉਹ ਪੁਲਿਸ ਤੋਂ ਬਚ ਨਹੀਂ ਪਾਉਂਦਾ ਹੈਗਾ ਸੋ ਇਹ ਸਾਰੀ ਮੁਹਿਮ ਨੂੰ ਜਿੱਥੇ ਸਾਡੇ ਸੁਪਰੀਮ ਲੀਡਰਸ਼ਿਪ ਅਰਵਿੰਦ ਕੇਜਰੀਵਾਲ ਜੀ ਮਾਨ ਸਾਹਿਬ ਅਸੀਂ ਸਾਰੇ ਆਪਾਂ ਸਾਰੇ ਤੁਸੀਂ ਸਾਰੇ ਵੀ ਚਿੰਤਿਤ ਸੀਗੇ ਉਹਦੇ ਇੱਕ ਡਿਜ਼ਾਇਰਡ ਰਿਜ਼ਲਟਸ ਨੇ ਜਿਹੜੇ ਉਹ ਮਿਲਣੇ ਸ਼ੁਰੂ ਹੋਏ ਨੇ ਤੇ ਹੁਣ ਤੱਕ ਵੱਡੀਆਂ ਪ੍ਰਾਪਤੀਆਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ ਜਿਹਦੇ ਤਹਿਤ ਐਨਡੀਪੀਐਸ ਦੇ ਹੁਣ ਤੱਕ 2721 ਕੇਸਿਸ ਨੇ ਜਿਹੜੇ ਉਹ ਹੋ ਚੁੱਕੇ ਨੇ ਟੋਟਲ 4592 ਡਰੱਗ ਸਮੱਗਲਰਜ਼ ਯਾ ਪੈਡਲਰਜ਼ ਉਹ ਫੜੇ ਜਾ ਚੁੱਕੇ ਨੇ ਤੇ ਜਿਹੜੇ ਜਿੰਨੇ ਲੋਕ ਜਿਨ੍ਹਾਂ ਨੇ ਇਹ ਕੰਮ ਕਰਦੇ ਸੀਗੇ ਡਰਗਸ ਸਮਗਲਰਸ ਵਗੈਰਾ ਪੁਲਿਸ ਨੇ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਤੇ ਅੱਗੋਂ ਕੋਈ ਗੋਲੀਬਾਰੀ ਹੁੰਦੀ ਹੈ ਉਹਦੇ ਵਿੱਚ 52 ਬੰਦੇ ਨੇ ਜਿਹੜੇ ਸਮਗਲਰਸ ਉਹ ਫੱਟੜ ਹੋ ਚੁੱਕੇ ਨੇ ਤੇ ਹੁਣ ਤੱਕ 51 ਪ੍ਰਾਪਰਟੀਆਂ ਇਨ ਸਮਗਲਰਸ ਦੀਆਂ ਉਹ ਡਿਮੋਲਿਸ਼ ਕੀਤੀਆਂ ਜਾ ਚੁੱਕੀਆਂ ਨੇ ਪੂਰੇ ਪੰਜਾਬ ਦੇ ਵਿੱਚ ਇਹ ਉਹ ਪ੍ਰਾਪਰਟੀਆਂ ਨੇ ਜਿਹੜੀਆਂ ਪਿਛਲੇ ਸਮਿਆਂ ਦੇ ਵਿੱਚ ਸਰਕਾਰੀ ਜ਼ਮੀਨਾਂ ਦੇ ਉੱਪਰ ਪੋਲਿਟਿਕਲ ਪਾਰਟੀਆਂ ਦੀ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਜਿਨ੍ਹਾਂ ਨੇ ਕਬਜ਼ੇ ਕੀਤੇ ਜ਼ਮੀਨਾਂ ਦੇ ਉੱਪਰ ਤੇ ਫਿਰ ਆਪਦੇ ਮਹਿਲ ਉਸਾਰਲੇ ਇਹਨਾਂ ਡਰੱਗ ਡਰੱਗ ਮਨੀ ਦੇ ਨਾਲ ਉਹ ਮਹਿਲ ਇਹਨਾਂ ਨੇ ਜਿਹੜੇ ਲੋਕਾਂ ਦੇ ਦੀਆਂ ਜਾਨਾਂ ਦਾ ਨੁਕਸਾਨ ਕਰਕੇ ਕਮਾਈ ਸੀਗੇ ਮਹਿਲ ਉਸਾਰੇ ਸੀਗੇ 51 ਪ੍ਰਾਪਰਟੀਆਂ ਉਹ ਡਿਮੋਲਿਸ਼ ਕਰ ਦਿੱਤੀਆਂ ਗਈਆਂ ਨੇ ਹੁਣ ਤੱਕ ਤਕਰੀਬਨ ਤਕਰੀਬਨ 2400 ਕਿਲੋ ਦੇ ਕਰੀਬ 2399 ਕਿਲੋ ਜਿਹੜਾ ਨਸ਼ਾ ਉਹ ਫੜਿਆ ਜਾ ਚੁੱਕੇ ਔਰ ਇਸ ਤੋਂ ਇਲਾਵਾ 6 ਲੱਖ 63794 ਗੋਲੀਆਂ ਟੈਬਲੇਟਸ ਜਿਹੜੇ ਉਹ ਫੜੇ ਜਾ ਚੁੱਕੇ ਨੇ ਔਰ ਤਕਰੀਬਨ 58 ਲੱਖ 47000 ਡਰਗ ਮਨੀ ਹੈ ਜਿਹੜੀ ਉਹ ਫੜੀ ਜਾ ਚੁੱਕੀ ਐ ਸੋ ਮੇਰੇ ਕਹਿੰਦਾ ਮਤਲਬ ਇਹ ਐ ਕਿ ਜਿਵੇਂ ਮੈਂ ਪਹਿਲਾਂ ਵੀ ਕਈ ਵਾਰੀ ਐਕਸਪਲੇਨ ਕੀਤਾ ਕਿ ਇੱਕ ਪੂਰਾ 360 ਡਿਗਰੀਜ਼ ਪਲਾਨ ਹੈ ਜਿਹੜਾ ਜਿਹਦੇ ਵਿੱਚ ਇੱਕ ਪਾਸੇ ਡਰੱਗ ਸਪਲਾਈ ਦੀ ਦੀ ਚੇਨ ਤੋੜੀ ਜਾ ਰਹੀ ਹੈ ਦੂਸਰੇ ਪਾਸੇ ਜੋ ਡਰੱਗ ਦੀ ਡਿਮਾਂਡ ਹੈ ਜਿਹੜੀ ਉਹਨੂੰ ਵੀ ਘਟਾਉਣ ਦੇ ਲਈ ਵੱਡੇ ਪੱਧਰ ਤੇ ਉਪਰ ਕੋਸ਼ਿਸ਼ਾਂ ਹੋਈਆਂ ਨੇ ਔਰ ਇਸ ਤਰੀਕੇ ਨਾਲ ਕਿ ਪੁਲਿਸ ਸਖਤੀ ਕਰ ਰਹੀ ਹੈ ਡਰੱਗ ਸਮਗਲਜ ਨੂੰ ਖਤਮ ਕਰਕੇ ਉਹਨਾਂ ਦੀ ਜਿਹੜੀ ਸਪਲਾਈ ਚੈਨ ਹੈ ਉਹਨੂੰ ਤੋੜਨੇ ਤੇ ਦੂਜੇ ਪਾਸੇ ਹੈਲਥ ਡਿਪਾਰਟਮੈਂਟ ਹੈ ਜਿਹੜਾ ਉਹ ਆਪਣੇ ਹਸਪੀਟਲਸ ਦੇ ਜ਼ਰੀਏ ਡੀ ਐਡਿਕਸ਼ਨ ਔਰ ਰੀਹੈਬਿਲੀਟੇਸ਼ਨ ਸੈਂਟਰਸ ਦੇ ਜ਼ਰੀਏ ਔਰ ਸੈਂਟਰਸ ਦੇ ਜ਼ਰੀਏ ਜਿਹੜੀ ਡਰੱਗ ਦੀ ਡਿਮਾਂਡ ਹੈ ਉਹਨੂੰ ਘਟਾਉਣ ਦੇ ਵਿੱਚ ਕਾਫੀ ਹੱਦ ਤੱਕ ਉਹ ਕਾਮਯਾਬੀ ਹੈ ਜਿਹੜੀ ਉਹ ਜੋ ਅਸੀਂ ਪਲਾਨ ਕੀਤਾ ਸੀਗਾ ਉਹਦੇ ਮੁਤਾਬਕ ਮਿਲ ਚੁੱਕੀ ਹੈ ਸੋ ਮੈਂ ਸਮਝਦਾ ਕਿ ਸਮੁੱਚਾ ਪੰਜਾਬ ਆਮ ਆਦੀ ਪਾਰਟੀ ਵੱਲੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਭਗਵੰਤ ਮਾਨ ਜੀ ਵੱਲੋਂ ਲਏ ਗਏ ਇਸ ਦਲੇਰਾਨਾ ਤੇ ਸ਼ਲਾਘਾਯੋਗ ਫੈਸਲੇ ਦੇ ਲਈ ਮੈਂ ਸਮਝਦਾ ਕਿ ਅੱਜ ਲੋਕ ਪੰਜਾਬ ਸਰਕਾਰ ਦਾ ਔਰ ਪਾਰਟੀ ਦਾ ਧੰਨਵਾਦ ਕਰ ਰਹੇ ਨੇ ਮੈਂ ਉਹਨਾਂ ਸਾਰੇ ਸਾਥੀਆਂ ਨੂੰ ਸਾਰੀਆਂ ਐਨ ਜੀਓਜ਼ ਨੂੰ ਸਾਰੀਆਂ ਸੋਸ਼ਲ ਆਰਗੇਨਾਈਜੇਸ਼ਨਜ਼ ਨੂੰ ਵੀ ਬੇਨਤੀ ਕਰੂੰਗਾ ਕਿ ਹੁਣ ਤੱਕ ਬਹੁਤ ਸਾਥ ਮਿਲੇ ਇਹਨਾਂ ਡਰੱਗ ਸਮੱਗਲਰਸ ਦੇ ਉੱਪਰ ਕਾਰਵਾਈ ਕਰਾਉਣ ਚ ਪਿਛਲੇ 1 ਮਹੀਨੇ ਦੇ ਵਿੱਚ ਮੈਂ ਹੋਰ ਵੀ ਉਹਨਾਂ ਨੂੰ ਅੱਗੇ ਵੱਧ ਕੇ ਬੇਨਤੀ ਇਹ ਕਰੂੰਗਾ ਕਿ ਹੁਣ ਆਉਣ ਵਾਲੇ ਸਮਿਆਂ ਦੇ ਵਿੱਚ ਅਵੇਰਨੈਸ ਵੀ ਆਪਾਂ ਨੂੰ ਚਲਾਉਣੀ ਪੈਣੀ ਹੈ ਤਾਂ ਕਿ ਬੱਚਿਆਂ ਨੂੰ ਨਸ਼ੇ ਦੀ ਪਹਿਲੀ ਪੈੜ ਤੋਂ ਪਹਿਲੇ ਸਟੈਪ ਤੋਂ ਹੀ ਦੂਰ ਰੱਖਿਆ ਜਾ ਸਕੇ ਜਿਹਦੇ ਲਈ ਮੈਂ ਸਮਝਦਾ ਕਿ ਸਭ ਤੋਂ ਪਹਿਲਾਂ ਜੇ ਕੋਈ ਸਭ ਤੋਂ ਵੱਡਾ ਕੰਮ ਸਭ ਤੋਂ ਇਫੈਕਟਿਵ ਕੰਮ ਜੇ ਕੋਈ ਕਰ ਸਕਦਾ ਇਸ ਪਾਸੇ ਤਾਂ ਉਹ ਹਰ ਪਰਿਵਾਰ ਕਰ ਸਕਦਾ ਫਿਰ ਸਮਾਜ ਕਰ ਸਕਦਾ ਤੇ ਫਿਰ ਸਰਕਾਰ ਹੈ ਜਿਹੜੀ ਉਹ ਉਹਨੂੰ ਸਪੋਰਟ ਕਰਨ ਦੇ ਲਈ ਅੱਗੇ ਆਲਰੇਡੀ ਆਈ ਹੋਈ ਹੈ ਸੋ ਮੈਂ ਸਮਝਦਾ ਕਿ ਹਰ ਘਰ ਪਰਿਵਾਰ ਨੂੰ ਅੱਜ ਸਾਡੀ ਇਸ ਮੁਹਿੰਮ ਦੇ ਨਾਲ ਜੁੰਡ ਦੀ ਲੋੜ ਹੈ ਤੇ ਹੁਣ ਤੱਕ ਇਹ ਵੀ ਜਿਹੜੀਆਂ ਕਾਜਾਬੀਆਂ ਮਿਲੀਆਂ ਨੇ ਸਾਰਿਆਂ ਦੇ ਸਹਿਯੋਗ ਨਾਲ ਹੀ ਮਿਲੀਆਂ ਨੇ ਠੋੜਾ ਜਿਹਾ ਅੱਜ ਪੰਜਾਬ ਦੇ